ਅਮਰੀਕਾ ਦੇ ਵਿੱਚੋਂ ਪੰਜਾਬੀ ਨੌਜਵਾਨ ਦੀ ਹਾਟਟੈਕ ਦੇ ਨਾਲ ਹੋਈ ਮੌਤ। ਪੰਡਾਸਤੇ ਦੀ ਖਬਰ ਕਪੂਰਥਲਾ ਦੀ ਹੈ ਜਿੱਥੋਂ ਦੇ ਇੱਕ ਨੌਜਵਾਨ ਦੀ ਅਮਰੀਕਾ ਦੇ ਵਿੱਚੋਂ ਹਾਟਟੈਕ ਦੇ ਨਾਲ ਮੌਤ ਹੋ ਗਈ ਹੈ। ਪੰਡਾਸਤੇ ਕੀ ਨੌਜਵਾਨ ਦਾ ਨਾਮ ਸਿਮਰਨਜੀਤ ਸਿੰਘ ਸੀ ਜਿਸ ਦੀ ਉਮਰ 31 ਸਾਲ ਦੀ ਸੀ ਜੋ ਕਿ 10 ਸਾਲ ਪਹਿਲਾਂ ਹੀ ਅਮਰੀਕਾ ਗਿਆ ਸੀ ਤੇ ਪਰਿਵਾਰ ਵਾਲਿਆਂ ਨੇ ਵੀ 40 ਲੱਖ ਦਾ ਕਰਜ਼ਾ ਚੁੱਕ ਕੇ ਆਪਣੇ ਪੁੱਤ ਨੂੰ ਅਮਰੀਕਾ ਭੇਜਿਆ ਸੀ ਤੇ ਅਮਰੀਕਾ ਦੇ ਵਿੱਚ ਟਰਾਲਾ ਚਲਾਉਂਦਾ ਸੀ ਤੇ ਜਦੋਂ ਬੀਤੇ ਦਿਨੀ ਟਰਾਲਾ ਚਲਾ ਕੇ ਵਾਪਸ ਕਰਨ ਨੂੰ ਆਇਆ ਤਾਂ ਬੈੱਡ ਤੇ ਸੌਂ ਗਿਆ ਤਾਂ ਸਵੇਰੇ ਫੇਰੇ ਇਸ ਨੂੰ ਜਾਗ ਨਹੀਂ ਆਈ ਤੇ ਇਸ ਦੀ ਹੱਟੈਗ ਦੇ ਨਾਲ ਮੌਤ ਹੋ ਗਈ ਹੈ ਮੈਂ ਤੇ ਆਪਣੇ ਸਿਸਟਰ ਕੋ ਗਿਆ ਹੈ ਇਤਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਸੁਪਨਾ ਆਇਆ ਉਹਨੇ ਹੋਈ ਕਿਹਾ ਹੈ ਕਿ ਮੈਂ ਡੈਡੀ ਨਾਲ ਗੱਲ ਮੰਨਣਾ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀਆਂ ਕਿ ਇਦਾਂ ਇਦਾਂ ਬਾਣਾ ਵਰਤ ਗਿਆ ਉਹ ਰੋਂਦੀ ਵੀ ਉਹਦਾ ਗੱਲ ਤੇ ਹੁੰਦੀ ਨਹੀਂ ਕਿਉਂਕਿ ਉੱਥੇ ੱੱਲੇ ਬੈਠੇ ਆਈ ਤਿੰਨ ਦਿਵਾ ਇੱਥੇ ਬਾਵਾ ਜੀ ਸਾਡਾ ਦੇ ਔਰ ਗੱਲ ਉਹ ਤੇ ਫਿਕਰ ਲਈ ਇੱਥੇ ਆ ਗਏ। ਹੋਈ ਰੋਈ ਤੋਈ ਜਾਂਦੇ ਆਂ ਰਾਤ ਦੇ 12 ਵਜੇ ਇੱਥੇ ਬੈਠੇ ਆ। ਮਾਂ ਮੰਦਿਰ ਦਾ ਬੁਰਾ ਹਾਲ ਏ। ਗਏ ਸੀ ਉੱਥੇ ਮੈਂ ਤੇ ਉਥੋਂ ਰਾਤ 12:30 ਵਜੇ ਉੱਥੋਂ ਨਿਕਲੇ ਆ ਜਿੱਥੇ ਸਿਸਟਰ ਕੋ ਗਿਆ ਹੀ ਉੱਥੋਂ ਨਿਕਲੇ ਆ ਆ ਕੇ ਇਹਨਾਂ ਨੂੰ ਫੇਰ ਆ ਕੇ ਇੱਥੇ ਬੈਠੇ ਆ। ਆ ਕੇ ਰੱਬਾ ਇਸ ਤਰ੍ਹਾਂ ਦੇਖਦੇ ਜਿਹੜਾ ਨੌਜਵਾਨਾ ਅੱਜਕੱਲ ਵੀ ਐਕਦਾ ਮੋਤਾ ਹੋ ਰਹੀਆਂ ਕਿਹੜਾ ਨੌਜਵਾਨਾ ਵਾਤੇ ਹੀ ਇਹੋ ਹੀ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਟੋਕਰਾ ਖਾਂ ਥਾਸਾਂ ਦੀਆਂ ਸਰਕਾਰਾਂ ਅਗੇ ਤੇ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਹਰ ਦੇ ਟੱਕੇ ਨਾ ਖਾਂ। ਜੇ ਸਰਕਾਰਾਂ ਕੇ ਸਾਡੀ ਹੱਥ ਜੋੜ ਕੇ ਜਿਹੜੇ ਬੱਚੇ ਬੈਤ ਨੇ ਬਚਾਓ। ਸੁਪਾਣਾ ਬੱਤ ਕਿੱਦਾਂ ਪਤਾ ਲੱਗਾ ਤੁਹਾਨੂੰ ਸਾਡੀ ਬੇਟੀ ਉੱਥੇ ਉਹਨੇ ਸਭ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮਿਲੇ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਅੱਛਾ ਕਿਹੜੇ ਸ਼ਹਿਰ ਤੇ ਰਹਿੰਦੀ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਲੱਭ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ ਉੱਧਰ ਰਹਿੰਦਾ ਸੀ ਇਹ ਬੇਟੀ ਰਹਿੰਦੀ ਸਾਡੀ ਜੋਰਜੀਆ ਉਦੇ ਕੋਲ ਹੀ ਰਹਿੰਦਾ ਸੀ ਜਿਆਦਾ ਉੱਥੇ ਆਉਂਦਾ ਜਾਂਦਾ ਸੀ ਜਦੂ ਢੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਹੈ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲ ਹੈ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਦੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਕਿਹਾ ਆਂ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉੰਨੀ ਚਲਾ ਜਿਆਦਾ ਨਹੀਂ ਚਲਾਉਣਾ ਕਹਿੰਦਾ ਨਹੀਂ 19 ਚ ਚਲਾਨੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੇ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਜਿੱਤਾਂ ਵੀ ਨਹੀਂ ਕੀ ਬੰਨਣਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵੀ ਰਜਾ ਦੇ ਵਿੱਚ ਜੋ ਵੀ ਹੋਇਆ ਕਿੰਨੇ ਦੱਸਿਆ ਤੁਹਾਨੂੰ ਉਥੋਂ ਉਸ ਤੋਂ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰਗੇ ਨੇ ਉਹਨੂੰ ਹੋ ਗਏ ਨੇ ਮੇਰਾ ਹੁਣ 9-10 ਸਾਲ ਹੋ ਗਏ ਨੇ ਜਿਆਦਾ ਚਿਰ ਹੋ ਗਿਆ ਜਿਆਦਾ ਚਿਰ ਹੋ ਗਿਆ ਉਹ ਯਾਰ 12 ਚ ਗਏ ਨੇ ਘਰੋਂ 13 ਦੇ ਵਿੱਚ ਫਿਰ ਬਾ ਮਨੋ ਬਾਹਰ ਨੇ 13 13 ਚ ਲਾ ਲਓ ਜਾਂ 14 ਚ ਲਾ ਲਓ ਇੱਥੇ ਕਿ ਗਿਆ ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕੀ ਬੜੀਆਂ ਗੱਲਾਂ ਕਰਦਾ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਤਾਂ ਕਿਸੇ ਵੀ ਸਾਨੂੰ ਉਹਨੇ ਮਹਿਸੂਸ ਨਹੀਂ ਹੁੰਦਿੰਦਾ ਜੇ ਕੀ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਨਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ ਬੜੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾਂ ਵੈਲਡਿੰਗ ਦੀ ਤੇ ਪਰ ਹੁਣ ਜੋ ਬਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਵੇੜ ਸਕਦਾ ਹੁਣ ਉਹਦੀ ਜਿਹੜੀ ਮਦਦਿਤ ਦੇ ਲੈਣ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸੁਪੇਣ ਤੋਂ ਤੇ ਫੇਰ ਦੇਖਦੇ ਆ ਉੱਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ ਇਹ ਤੇ ਵੀ ਲਾ ਅਗੇ ਰੋਣਾ ਪਿਟਣਾ ਉੱਥੇ ਵੀ ਰੋਣਾ ਪਿਟਣਾ ਗੱਲ ਤੇ ਇੰਨੀ ਕੀਏ ਕੋਈ ਉੱਥੇ ਹੁਣ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਣੇ ਐ ਤੇ ਰੋਣਾ ਪਿਟਣਾ ਹੀ ਐ ਤੇ ਵੇਖਣੇ ਕੱਲ ਨੂੰ ਛੋਟੇ ਭਰਾ ਨੇ ਜਾਣਾ ਤੇ ਫਿਰ ਵੇਖਾਂਗੇ ਲਾਵਾਂਗੇ ਸਾਹਿਬ ਕੀ ਬੰਦਾ ਜਿਹ ਫੋਨ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਗੀ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋ ਗਈ ਹਾਂਜੀ ਕੈ ਕ ਹੋਇਆ ਕੀ ਹੋਇਆ ਇਹ ਮਾਲਕ ਜਾਣੀ to